ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਜਿਹੜਾ ਉਹ ਧਾਰੀਵਾਲ ਸ਼ਹਿਰ ਵਿੱਚ ਮਨਾਇਆ ਜਾ ਰਿਹਾ, ਉਸ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਔਰ ਵਾਇਸ ਆਫ ਧਾਰੀਵਾਲ ਦੀ ਸਾਰੀ ਦੀ ਸਾਰੀ ਟੀਮ, ਧਾਰੀਵਾਲ ਨਿਵਾਸੀ, ਅਸੀਂ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜੇ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਆ ਕੇ ਉਹਨਾਂ ਨੂੰ ਫੁੱਲ ਮਾਲਾ ਅਰਪਣ ਕੀਤੀ ਹੈ ਔਰ ਸਾਰਿਆਂ ਨੂੰ ਖੁਸ਼ੀਆਂ ਮਨਾ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਆਜ਼ਾਦੀ ਦੀ ਜੰਗ ਦੇ ਵਿੱਚ ਬਹੁਤ ਵੱਡਾ ਛੋਟੀ ਜਿਹੀ ਉਮਰ ਦੇ ਵਿੱਚ ਯੋਗਦਾਨ ਪਾਇਆ ਔਰ ਉਹਨਾਂ ਦੇ ਸੁਪਨਿਆਂ ਦਾ ਭਾਰਤ ਜਿਹੜਾ ਹੈਗਾ ਸਾਕਾਰ ਕਰਨ ਵਾਸਤੇ, ਉਹਨਾਂ ਦੇ ਸੁਪਨੇ ਸਾਕਾਰ ਕਰਨ ਵਾਸਤੇ ਅਸੀਂ ਭਾਰਤ ਨੂੰ ਅੱਗੇ ਲੈ ਕੇ ਜਾਣਾ ਹੈਗਾ। ਅਸੀਂ ਸਾਰੇ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਔਰ ਅੱਜ ਦੇਖੋ, ਪੰਜਾਬ ਦੇ ਵਿੱਚ ਪੰਚਾਇਤ ਦੇ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ। ਮੈਂ ਸਾਰੇ ਲੋਕਾਂ ਨੂੰ, ਪਿੰਡ ਦੇ ਖਾਸ ਕਰਕੇ ਲੋਕਾਂ ਨੂੰ, ਜਿਨ੍ਹਾਂ ਨੇ ਪੰਚਾਇਤਾਂ ਚੁਣਨੀਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਬੈਠ ਕੇ, ਸੱਥਾਂ ਦੇ ਵਿੱਚ ਬੈਠ ਕੇ, ਸ- ਸਾਂਝੀਆਂ ਥਾਵਾਂ ਤੇ ਬੈਠ ਕੇ ਸਰਬਸੰਮਤੀਆਂ ਕਰਕੇ ਜਿਹੜੇ ਹੈਗੇ ਆ ਆਪਣੇ ਸਰਪੰਚ ਚੁਣੋ, ਆਪਣੀ ਪੰਚਾਇਤ ਚੁਣੋ ਚੁਣੋ ਨੌਜਵਾਨਾਂ ਨੂੰ, ਸੂਝਵਾਨ ਲੋਕਾਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਅੱਗੇ ਲੈ ਕੇ ਆਓ। ਔਰ ਜੋ ਆਮ ਆਦਮੀ ਪਾਰਟੀ ਦਾ ਸੁਪਨਾ ਕਿ ਅਸੀਂ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਪਰਿਵਰਤਨ ਲਿਆਉਣਾ ਹੈਗਾ, ਉਹ ਪਰਿਵਰਤਨ ਸਾਡੀਆਂ ਪਿੰਡ ਦੀਆਂ ਪੰਚਾਇਤਾਂ ਤੋਂ ਸ਼ੁਰੂ ਹੋਣਾ। ਇਹ ਮੌਕਾ ਹੈਗਾ ਕਿ ਚੰਗੀਆਂ ਪੰਚਾਇਤਾਂ ਚੁਣ ਕੇ ਅਸੀਂ ਆਪਣੇ ਪਿੰਡ ਦੇ ਵਿਕਾਸ ਲਈ ਕੰਮ ਕਰੀਏ, ਪੰਜਾਬ ਦੇ ਵਿਕਾਸ ਲਈ ਕਰ- ਕੰਮ ਕਰੀਏ ਤੇ ਸ਼ਹੀਦ ਭਗਤ ਸਿੰਘ ਦਾ ਜਿਹੜਾ ਸੁਪਨਾ ਉਹਨੂੰ ਸਾਕਾਰ ਕਰੀਏ।
ਡਾਕਟਰ ਸਾਹਿਬ, ਸ਼ਹੀਦਾਂ ਦੀਆਂ ਇੰਨੀਆਂ ਕੁਰਬਾਨੀਆਂ ਹੋਣ ਦੇ ਬਾਵਜੂਦ ਜੋ ਸ਼ਹੀਦਾਂ ਦੇ ਸੁਪਨੇ ਸੀ ਉਹ ਸਾਕਾਰ ਨਹੀਂ ਨਜ਼ਰ ਹੋ ਰਹੇ, ਉਹਦੇ ਬਾਰੇ ਦੱਸ ਦਿਓ ਕੀ?
ਬਿਲਕੁਲ, ਜਿਸ ਤਰ੍ਹਾਂ ਦੇ ਸਾਡੇ ਸ਼ਹੀਦਾਂ ਨੇ ਜਿਸ ਭਾਰਤ ਦੀ, ਆਜ਼ਾਦ ਭਾਰਤ ਦੀ ਕਲਪਨਾ ਕੀਤੀ ਸੀਗੀ, ਉਹ ਨਹੀਂ ਹੋ ਸਕਿਆ। ਔਰ ਜਿਹੜੇ ਸਾਡੇ ਰਵਾਇਤੀ ਪਾਰਟੀਆਂ ਦੇ ਪੋਲੀਟੀਸ਼ੀਅਨ ਰਹੇ ਨੇ, ਉਹਨਾਂ ਨੇ ਸਿਰਫ ਆਪਣੇ ਘਰ ਭਰੇ ਨੇ। ਭ੍ਰਿਸ਼ਟਾਚਾਰ ਨਾਮ ਦੀ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਜਿਹੜੀ ਭਾਈ ਭਤੀਜਾਵਾਦ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ। ਅਗਰ ਤੁਸੀਂ ਇਹਦੇ ਤੋਂ ਸਾਰਾ ਉੱਪਰ ਉੱਠ ਕੇ ਕੰਮ ਕਰੋਗੇ ਤੇ ਫਿਰ ਦੇਸ਼ ਜਿਹੜਾ ਹੈਗਾ ਅੱਗੇ ਲੈ ਜਾਏਗਾ। ਸਾਰੇ ਲੋਕਾਂ ਦੀ ਪਾਰਟਿਸਪੇਸ਼ਨ ਹੋਣੀ ਚਾਹੀਦੀ ਹੈਗੀ, ਪਰ ਉਹ ਨਹੀਂ ਹੋਇਆ। ਇਸ ਕਰਕੇ ਹੀ ਜਿਹੜਾ ਹੈਗਾ ਅੱਜ ਵੀ ਜਿਹੜੇ ਪ- ਲੋਕ ਨੇ ਭਾਰਤ ਦੇ ਉਹ ਪਛੜੇ ਨੇ, ਗਰੀਬ ਜਿਹੜੇ ਨੇ ਬਹੁਤ ਗਰੀਬ ਹੁੰਦੇ ਜਾ ਰਹੇ ਨੇ, ਅਮੀਰ ਜਿਹੜੇ ਬਹੁਤ ਅਮੀਰ ਹੁੰਦੇ ਜਾ ਜਾ ਰਹੇ ਨੇ। ਔਰ ਖਾਸ ਕਰਕੇ ਜਿਹੜੀ ਸਾਡੀ ਪੜ੍ਹਾਈ ਹੈ, ਜਿਹੜਾ ਸਾਡਾ ਸੰਵਿਧਾਨਿਕ ਅਧਿਕਾਰ ਹੈਗਾ, ਉਹ ਪੜ੍ਹਾਈ ਸਾਡੇ ਤੋਂ ਬਹੁਤ ਦੂਰ ਹੋ ਰਹੀ ਹੈ, ਕਿਉਂਕਿ ਸਾਰੀ ਪ੍ਰਾਈਵੇਟ ਪੜ੍ਹਾਈ ਕਰ- ਹੋ ਰਹੀ ਹੈ ਔਰ ਉਹ ਬਹੁਤ ਮਹਿੰਗੀ ਹੈ। ਇਸੇ ਤਰ੍ਹਾਂ ਇਲਾਜ ਜਿਹੜਾ ਹੈਗਾ ਸਾਡਾ, ਸਿਹਤ ਸੇਵਾਵਾਂ ਨੇ, ਉਹ ਵੀ ਸਾਰੀਆਂ ਪ੍ਰਾਈਵੇਟ ਹੋ ਗਈਆਂ ਨੇ ਔਰ ਸਰਕਾਰੀ ਸੇਵਾਵਾਂ ਜਿਹੜੀਆਂ ਬਿਲਕੁਲ ਖਤਮ ਹੋ ਗਈਆਂ ਨੇ। ਸੋ ਉਹ ਜਿਹੜਾ ਸਾਡਾ ਸ਼ਹੀਦਾਂ ਦਾ ਜਿਹੜਾ ਸੁਪਨਾ ਸੀਗਾ ਉਹ ਸਾਕਾਰ ਨਹੀਂ ਹੋ ਰਿਹਾ, ਪਰ ਉਹ ਸਾਰੇ ਰਲ ਕੇ ਅਸੀਂ ਹਮ- ਜਿਹੜਾ ਇਹ ਉਪਰਾਲਾ ਕਰੀਏ ਤੇ ਸ਼ਹੀਦਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਸਰ- ਜਿਹੜੇ ਸਾਕਾਰ ਕਰੀਏ। ਇਸੇ ਤਾਂ ਤਾਂ ਹੀ ਸਾਡਾ ਜਨਮ ਦਿਨ ਮਨਾਉਣ ਦਾ ਫਾਇਦਾ, ਜੇ ਅਸੀਂ ਅੱਗੇ ਵੱਧ ਕੇ ਉਹਨਾਂ ਸੁਪਨਿਆਂ ਨੂੰ ਜਿਹੜਾ ਸਾਕਾਰ ਕਰਨ ਦਾ ਜਿਹੜਾ ਆਪਣਾ ਬਲ ਬਲ ਜਿਹੜਾ ਸਾਡੇ ਚ ਆਏ, ਅਸੀਂ ਲੋਕਾਂ ਨੂੰ ਜਾਗਰਤ ਕਰੀਏ। ਇਹ ਇਨਕਲਾਬ ਜਿੰਦਾਬਾਦ। ਇਹ
ਭਗਤ ਸਿੰਘ ਦੇ ਜਨਮ ਦਿਹਾੜੇ ਤੇ ਅੱਜ ਸ਼ਹਿਰ ਵਾਸੀਆਂ ਵੱਲੋਂ ਸ਼ਹੀਦ ਭਗਤ ਸਿੰਘ ਤੇ ਫੁੱਲ ਮਾਲਾ ਭੇਂਟ ਕਰਕੇ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਬਾਰੇ ਦੱਸੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ। ਹਰ ਸਾਲ ਮਨਾਈਦਾ ਵਾ। ਸਾਡੀ ਵਾਇਸ ਆਫ ਧਾਰੀਵਾਲ the team ਜਿਹੜੀ ਆ, ਤੇ ਇਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਹੀ ਜਨਮ ਮਨਾਉਂਦੇ ਆ, ਜਨਮ ਦਿਨ ਮਨਾਉਂਦੇ ਆ। ਲੱਡੂ ਵੰਡੇ ਜਾਂਦੇ ਨੇ ਤੇ ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ। ਮੈਂ ਸਾਰਿਆਂ ਨੂੰ ਇਹੋ ਹੀ ਅਪੀਲ ਕਰਦਾ ਵੀ ਅਸੀਂ ਜਿਸ ਤਰ੍ਹਾਂ ਸਾਰੇ ਰਲ ਮਿਲ ਕੇ ਜਨਮ ਦਿਨ ਮਨਾ ਰਹੇ, ਇਸ ਤਰ੍ਹਾਂ ਹੀ ਇਹਨਾਂ ਨੇ ਸ਼ਹੀਦ ਦੀਆਂ ਪਾਈ ਦਿੱਤੀਆਂ ਨੇ, ਸਾਡੇ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਦੇਸ਼ ਵਾਸਤੇ। ਅਸੀਂ ਸਾਰੇ ਬੱਚੇ ਜਿੰਨੇ ਵੀ ਆ, ਪੜ੍ਹੀਏ, ਲਿਖੀਏ, ਖੇਡਾਂ 'ਚ ਅੱਗੇ ਵਧੀਏ ਤੇ ਆਪਣੇ ਸ਼ਹਿਰ ਦਾ, ਆਪਣੇ ਹਿੰਦੁਸਤਾਨ ਦਾ ਨਾਂ ਉੱਚਾ ਕਰੀਏ ਤੇ ਨਸ਼ਿਆਂ ਤੋਂ ਦੂਰ ਰਹੀਏ।
ਪ੍ਰਧਾਨ ਜੀ, ਸ਼ਹੀਦ ਭਗਤ ਸਿੰਘ ਦਾ ਚੌਕ ਲੱਗਾ, ਅਹ ਬਹੁਤ ਸੋਹਣਾ ਬੁੱਤ ਲੱਗਾ। ਇੱਥੇ ਅਹ, ਵੇਖਣ ਨੂੰ ਮਿਲਿਆ ਕਿ ਸ਼ਹਿਰ ਲਾਗੇ ਲਾਗੇ ਬਹੁਤ ਜ਼ਿਆਦਾ ਗੰਦਗੀ ਹੁੰਦੀ ਹੈ, ਰੇਹੜੀਆਂ ਲੱਗੀਆਂ ਹੁੰਦੀਆਂ, ਰਕਸ਼ੇ ਵਾਲੇ ਵੀ ਇੱਥੇ ਆ ਕੇ ਰਕਸ਼ੇ ਲਾਏ ਹੁੰਦੇ ਆ। ਉਹਦੇ ਬਾਰੇ ਕਮੇਟੀ ਘਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ ਜੀ, ਕਮੇਟੀ ਘਰ ਤੇ ਬਹੁਤ ਉਪਰਾਲੇ ਕਰਦੇ, ਪਰ ਪਬਲਿਕ ਨੂੰ ਵੀ ਚਾਹੀਦਾ ਸਾਡਾ ਸਾਥ ਦੇਣਾ। ਨਾ ਇਹ ਲਿਫਾਫੇ ਬੰਦ ਕਰਦੇ ਆ, ਜਿੱਥੇ ਨਹੀਂ ਉੱਥੇ ਹੀ ਕੂੜਾ ਸੁੱਟ ਦਿੰਦੇ ਆ, ਜਦੋਂ ਕਿ ਅਸੀਂ ਘਰੋਂ ਘਰੋਂ ਕੂੜਾ ਕਲੈਕਟ ਕਰ ਰਹੇ ਆ। ਛੋਟਾ ਜਿਹਾ ਸਾਡਾ ਇੱਕ ਭਗਤ ਸਿੰਘ ਚੌਂਕ ਵਾ, ਇਹਦੇ ਆਲੇ ਦੁਆਲੇ ਰੇੜੀਆਂ ਨੂੰ ਬੜੀ ਵਾਰੀ ਇਹ ਕੀਤਾ ਵੀ ਪਿੱਛੇ ਕਰੀਏ, ਪਰ ਫਿਰ ਵੀ ਨਹੀਂ, ਪਬਲਿਕ ਸਾਥ ਦਏ ਤੇ ਫੇਰ ਹੀ ਕੰਮ ਹੋ ਸਕਦਾ, ਤੇ ਪਬਲਿਕ ਸਾਥ ਨਹੀਂ ਦਿੰਦੀ। ਮੈਂ ਤੇ ਇਹੋ ਹੀ ਕਹਾਂਗਾ, ਅਸੀਂ ਬੜੀ ਕੋਸ਼ਿਸ਼ ਕਰਨੇ ਆ ਵੀ ਇਹਨਾਂ ਨੂੰ ਰੇਹੜੀਆਂ ਨੂੰ ਪਰੇ ਕਰੀਦਾ ਤਾਂ ਕਿ ਗੰਦਗੀ ਨਾ ਫੈਲਾਏ। ਸਵੇਰੇ ਤੇ ਸ਼ਾਮ ਨੂੰ ਸਾਡੀ ਟਰਾਲੀ ਵਾਲੇ, ਸਾਡੇ ਨਗਰ ਕਮੇਟੀ ਵਾਲੇ ਇਹਨਾਂ ਦਾ ਕੂੜਾ ਕਲੈਕਟ ਕਰਦੇ ਨੇ, ਡੰਪ ਤੇ ਪਹੁੰਚਾਉਂਦੇ ਨੇ। ਪਰ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ ਵੀ ਜੇ ਤੁਹਾਡੇ ਕੋਲ ਘਰੋਂ ਘਰੋਂ ਕਲੈਕਟ ਕਰੀਦਾ ਤੇ ਤੁਸੀਂ ਡਸਟਬਿਨ ਲਾਓ, ਗਿੱਲਾ ਤੇ ਸੁੱਕਾ। ਹਰ ਦੁਕਾਨਦਾਰ ਨੂੰ ਚਾਹੀਦਾ ਵੀ ਆਪਣੇ ਅੱਗੇ ਡਸਟਬਿਨ ਰੱਖੇ, ਗਿੱਲਾ ਤੇ ਸੁੱਕਾ। ਜੇ ਸਾਡੀ ਨਗਰ ਕਮੇਟੀ ਨਹੀਂ ਲੈ ਕੇ ਜਾਂਦੀ ਤੇ ਫਿਰ ਤੁਸੀਂ ਸਾਨੂੰ ਕਹਿ ਸਕਦੇ ਜੀ।
ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕ੍ਰਾਂਤੀਕਾਰੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਮੈਂ ਸਾਰੀਆਂ ਸੁਸਾਇਟੀਆਂ ਨੂੰ, ਸੰਸਥਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਆਪ ਵਾਰ ਕੇ ਸਾਨੂੰ ਇਹ ਰੋਸ਼ਨੀ ਦਿਖਾਈ। ਸਰਦਾਰ ਭਗਤ ਸਿੰਘ ਜੀ ਹੋਣਾਂ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਵਿਖੇ ਹੋਇਆ। ਸੋ ਉਹਨਾਂ ਨੇ ਦੇਸ਼ ਵਾਸਤੇ ਜੋ ਕੁਝ ਕੀਤਾ, ਮੈਂ ਤਾਂ ਸਮਝਿਆ ਵੀ ਉਹਦੇ ਉਹਨਾਂ ਤੋਂ ਅੱਗੇ ਕੋਈ ਵੀ ਅਜਿਹਾ ਬੰਦਾ ਕੋਈ ਵੀ ਕੁਰਬਾਨੀ ਦੇਣ ਲਈ ਤਿਆਰ ਨਹੀਂ, ਸਗੋਂ ਦੇਸ਼ ਨੂੰ ਭ੍ਰਸ਼ਟਾਚਾਰ ਵਾਲੇ ਪਾਸੇ ਲੈ ਕੇ ਗਿਆ। ਤੇ ਮੈਂ ਫਿਰ ਵੀ ਅਜੇ ਵੀ ਸਾਡੇ ਦੇਸ਼ ਦਾ ਕੁਝ ਨਹੀਂ ਵਿਗੜਿਆ। ਸਾਡੇ ਨੌਜਵਾਨਾਂ ਅਗਾੜੀ ਮੈਂ ਬੇਨਤੀ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਭ੍ਰਸ਼ਟਾਚਾਰ ਨੂੰ ਨੱਥ ਪਾਈ ਜਾਵੇ ਅਤੇ ਚੰਗੇ ਚੰਗੇ ਲੀਡਰ ਅੱਗੇ ਸਾਡੇ ਆਉਣ, ਜਿਹੜੇ ਸਾਡੇ ਸਾਨੂੰ ਸੇਧ ਦੇਣ ਅਤੇ ਸਾਡੇ ਦੇਸ਼ ਦਾ, ਕੌਮ ਦਾ ਕੁਝ ਨਾ ਕੁਝ ਸੁਧਾਰ ਕਰ ਸਕਣ। ਮੈਂ ਇੱਕ ਵਾਰ ਫਿਰ ਦੁਬਾਰਾ ਤੁਹਾਨੂੰ ਆਪਣੇ ਆਪਣੇ ਵੱਲੋਂ, ਸਾਰੇ ਸੁਸਾਇਟੀਆਂ ਵੱਲੋਂ, ਹਿਊਮਨ ਰਾਈਟ ਦੀ ਸੁਰੱਖਿਆ ਸੁਸਾਇਟੀ ਵੱਲੋਂ ਸਾਰੇ ਮੈਂਬਰ ਹਾਜ਼ਰ ਹੋਏ ਨੇ, ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਤੇ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ।
ਅਸੀਂ ਅੱਜ ਭਗਤ ਸਰਦਾਰ ਭਗਤ ਸਿੰਘ ਤੇ ਜਨਮ ਦਿਹਾੜੇ, ਇੱਕ ਸੌ ਸਤਾਰਵਾਂ ਜਨਮ ਦਿਨ, ਅਸੀਂ ਇੱਥੇ ਆਏ ਹਾਂ। ਅਸੀਂ ਸਾਰੀ ਪਬਲਿਕ ਨੂੰ ਲੱਖ ਲੱਖ ਵਧਾਈ ਦਿੰਦੇ ਆ, ਪਰ ਮੈਂ ਪਬਲਿਕ ਦੇ ਅੱਗੇ ਬੇਨਤੀ ਕਰਾਂਗੀ ਕਿ ਜਿਹੜੇ ਅਹ ਭਗਤ ਸਿੰਘ ਨੇ ਸਾਡੇ ਵਾਸਤੇ ਕੰਮ ਕੀਤੇ ਨੇ, ਸਾਡੀ ਪਬਲਿਕ ਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇੱਥੇ ਆਣ ਕੇ ਖਲੋਣਾ ਚਾਹੀਦਾ ਹੈ। ਇੱਕ ਉਹ- ਉਹਨਾਂ ਦਾ ਇਹ ਵੀ ਸੰਦੇਸ਼ਾ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਨਸ਼ਾ ਮੁਕਤ ਕਰੋ ਤੇ ਘਰ ਘਰ ਭਗਤ ਅਹ, ਸ਼ਹੀਦ ਭਗਤ ਸਿੰਘ ਜੰਮਣ। ਮੈਂ ਇਹੋ ਹੀ ਬੇਨਤੀ ਕਰਾਂਗੀ ਵੀ ਇਹ ਇਹਨਾਂ ਨਸ਼ਿਆਂ ਤੋਂ ਜਿਹੜਾ ਹੈ, ਇਹ ਰਹਿਤ ਹੋਣ ਤੇ ਸ਼ਹੀਦ ਭਗਤ ਸਿੰਘ ਵਰਗੇ ਸਾਰੇ ਹੀ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵੀ ਬਾਦਸ਼ਾਹ ਬਣ ਗਿਆ, ਉਹ ਮੋਸਟ ਕਰਪਟ ਹੋਏਗਾ, ਨਹੀਂ ਤੇ ਅੱਜ ਤੱਕ ਜਿੰਨੇ ਵੀ ਸਾਡੇ ਬਣੇ ਆ, ਉਹਨਾਂ ਦਾ ਰਿਕਾਰਡ ਤੁਸੀਂ ਧੂ ਸਕਦੇ ਹੋ। ਅੱਜ ਵੀ ਅੱਧੇ ਜੇਲ੍ਹ 'ਚ ਤੇ ਅੱਧੇ ਬਾਹਰ ਤੇ ਅੱਧੇ ਕਿਤੇ। ਸਾਡਾ ਸ਼ਹਿਰ ਸਾਨੂੰ ਹੀ ਸਾਫ਼ ਕਰਨਾ ਪੈਣਾ, ਹੋਰ ਕਿਸੇ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।